ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ NEWS BEHIND NEWS। ਇਹ ਉਹ ਪ੍ਰੋਗਰਾਮ ਹੈ ਜਿਸ ਤਹਿਤ ਵੱਡੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ, ਜਿਹੜੇ ਮੁੱਦੇ ਪੰਜਾਬ ਦੇ ਨਾਲ ਸੰਬੰਧਿਤ ਹੁੰਦੇ ਨੇ, ਚਾਹੇ ਉਹ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਜਿਵੇਂ ਇਸ ਪ੍ਰੋਗਰਾਮ ਦਾ ਨਾਮ ਹੈ NEWS BEHIND NEWS, ਤਾਂ ਉਸ ਦੇ ਤਹਿਤ ਖਬਰ ਦੇ ਪਿੱਛੇ ਦੀ ਖਬਰ ਤੇ ਵੀ ਖੁੱਲ੍ਹ ਕੇ ਗੱਲਬਾਤ ਕੀਤੀ ਜਾਂਦੀ ਹੈ। ਤਮਾਮ ਗੱਲਾਂ ਬਾਤਾਂ ਕਰਨ ਦੇ ਲਈ ਸਭ ਤੋਂ ਪਹਿਲਾਂ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਪ੍ਰੋਗਰਾਮ NEWS BEHIND NEWS ਦੇ ਵਿੱਚ ਸਵਾਗਤ ਕਰ ਲੈਂਦੇ ਹਾਂ। ਸਵਾਗਤ ਸਰ ਪ੍ਰੋਗਰਾਮ ਤੁਹਾਡਾ।
ਮਿਹਰਬਾਨੀ। ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਿੱਧੂ ਸਾਹਿਬ, ਹਰ ਵਾਰ ਦੀ ਤਰ੍ਹਾਂ ਖਬਰਾਂ ਅੱਜ ਵੀ ਬਹੁਤ ਸਾਰੀਆਂ ਨੇ, ਪਰ ਪ੍ਰੋਗਰਾਮ ਦੀ ਸ਼ੁਰੂਆਤ ਗੁਰਪੁਰਬ ਤੋਂ ਕਰ ਲੈਂਦੇ ਹਾਂ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ।
ਹੂੰ
ਸਿੱਖ ਸੰਗਤਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਨਗਰ ਕੀਰਤਨ ਕੱਢੇ ਜਾ ਰਹੇ ਨੇ ਤੇ ਬਹੁਤ ਹੀ ਮਨਮੋਹਕ ਦ੍ਰਿਸ਼ ਗੁਰੂ ਘਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ।
ਹੂੰ
ਤੇ ਇਹ ਬੜੀ ਦਿਲਚਸਪ ਗੱਲ ਹੈ, ਸਿੱਧੂ ਸਾਹਿਬ ਕਹਿੰਦੇ ਕਿ ਸਾਲ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੇ ਨਾਲ ਹੁੰਦੀ ਹੈ ਤੇ ਸਾਲ ਦਾ ਅੰਤ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਨਾਲ ਹੁੰਦਾ ਹੈ।
ਬਿਲਕੁਲ, ਜੋ ਦੁਨੀਆ ਭਰ 'ਚ ਬੈਠਾ ਪੰਜਾਬੀ ਸਿੱਖ ਭਾਈਚਾਰਾ, ਉਹਦੇ ਲਈ ਸਭ ਤੋਂ ਵੱਡਾ ਇਹ ਇੱਕ ਤਰ੍ਹਾਂ ਦਾ ਬਹੁਤ ਹੀ ਉਡੀਕ ਦੇ ਨਾਲ ਇਹ ਪਵਿੱਤਰ ਦਿਹਾੜਾ ਆਉਂਦਾ।
ਬਿਲਕੁਲ
ਤਿੰਨ ਸੌ ਸਤਵੰਜਵਾਂ ਪ੍ਰਕਾਸ਼ ਦਿਹਾੜਾ।
ਜੀ।
ਮੈਂ ਦੇਖ ਰਿਹਾ ਸੀ ਕਿ ਪਟਨਾ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਲੋਕ ਕੀਰਤਨ ਜਿਹੜੇ ਗਏ ਸਜਾਏ ਗਏ, ਦੁਨੀਆ ਭਰ 'ਚ ਗੁਰਦੁਆਰਾ ਸਾਹਿਬਾਨ ਜਿੱਥੇ ਜਿੱਥੇ ਵੀ ਹੈਗੇ ਉਹਨਾਂ ਨੂੰ ਸਜਾਇਆ ਗਿਆ।
ਹੂੰ ਜੀ।
ਦਰਬਾਰ ਸਾਹਿਬ, ਬਾਕੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜਾ ਹੈਗਾ, ਇੱਥੋਂ ਤੱਕ ਜਿਹੜੀਆਂ ਰਾਜਸੀ ਹਸਤੀਆਂ ਉਹਨਾਂ ਵੱਲੋਂ ਵੀ ਆਪਣੇ ਆਪਣੇ ਤੌਰ ਤੇ ਮੈਂ ਦੇਖ ਰਿਹਾ ਸੀ ਬੰਗਾਲ ਦੇ ਮੁੱਖ ਮੰਤਰੀ, ਹਰਿਆਣੇ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਪੰਜਾਬ ਦੇ ਮੁੱਖ ਮੰਤਰੀ, ਸਾਰਿਆਂ ਵੱਲੋਂ ਜਿਹੜਾ ਹੈਗਾ ਇਸ ਪਵਿੱਤਰ ਦਿਹਾੜੇ ਦੇ ਉੱਤੇ ਆਪਣਾ ਇਸ਼ਤਿਹਾਰ ਦੇ ਕੇ, ਮੈਸੇਜ ਦੇ ਕੇ ਨਤਮਸਤਕ ਹੋਏ ਹੈ।
ਹੂੰ ਹੂੰ ਜੀ, ਹੂੰ ਜੀ।
ਆਪਾਂ ਵੀ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ ਇਸ ਸ਼ੁਭ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆਪਾਂ ਸਾਰੇ ਨਤਮਸਤਕ ਹੁੰਦੇ ਹਾਂ, ਆਪਣਾ ਆਭਾਰ ਦਾ ਪ੍ਰਗਟਾਵਾ ਕਰਦੇ ਹਾਂ।
ਹੂੰ ਬਿਲਕੁਲ ਬਿਲਕੁਲ। ਹੂੰ
ਇਹ ਦਿਹਾੜਾ ਇਸ ਕਰਕੇ ਹੋਰ ਵੀ ਨਾਲ ਪਵਿੱਤਰਤਾ 'ਚ ਵਾਧਾ ਕਰਦਾ ਕਿ ਅੱਜ ਦਾ ਉਹ ਦਿਨ ਵੀ ਹੈ ਜਦੋਂ ਛਿਆਹਠ ਕੂਕੇ ਨਾਮਧਾਰੀ ਬਗਾਵਤ ਕਰਦੇ ਹੋਏ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕੀਤੀ ਸੀ, ਉਹਨਾਂ ਨੂੰ ਤੋਪਾਂ ਨਾਲ ਉਡਾਇਆ ਗਿਆ।
ਜੀ,
ਮਲੇਰਕੋਟਲਾ 'ਚ ਉਹਨਾਂ ਦਾ ਵੀ ਅੱਜ ਦਿਹਾੜਾ ਮਨਾਇਆ ਜਾ ਰਿਹਾ। ਸੋ ਉਹਨਾਂ ਸ਼ਹੀਦਾਂ ਨੂੰ ਵੀ ਆਪਾਂ ਸਜਦਾ ਕਰਦੇ ਹਾਂ। ਬਹੁਤ ਅਹਿਮ ਤੇ ਪਵਿੱਤਰ ਦਿਹਾੜਾ ਹੈ ਜਿਸ ਮੌਕੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਜੋਤ
ਹੂੰ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਜੇਕਰ ਆਪਾਂ ਇੰਡੀਆ ਗੱਠਜੋੜ ਦੀ ਗੱਲਬਾਤ ਕਰੀਏ ਤਾਂ ਪੰਜਾਬ ਦੇ ਵਿੱਚ ਕਹਿੰਦੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹਾਲਾਂਕਿ ਚੰਡੀਗੜ੍ਹ ਚੋਣ ਦੇ ਲਈ ਤਾਂ ਹੋ ਗਿਆ, ਪਰ ਚੌਵੀ ਦੀਆਂ ਚੋਣਾਂ ਦੇ ਲਈ ਅਜੇ ਤੱਕ ਗੱਠਜੋੜ ਦੀ ਸਥਿਤੀ ਸਪਸ਼ਟ ਨਹੀਂ ਹੈ।
ਜੀ।
ਤੇ ਸੀਐਮ bhagwant mann ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਇਕੱਲਿਆਂ ਹੀ ਚੋਣਾਂ ਲੜਾਂਗੇ, ਜਦਕਿ ਰਾਘਵ ਚੱਢਾ ਉਹ ਇੱਕ ਵੱਖਰੇ ਹੀ ਅੰਦਾਜ਼ ਦੇ ਵਿੱਚ ਬੋਲ ਰਹੇ ਨੇ। ਕਹਿੰਦੇ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦੇ ਲਈ ਗੱਠਜੋੜ ਹੋਇਆ, ਇਹ ਟ੍ਰੇਲਰ ਹੈ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਅਗਨੀ ਪ੍ਰੀਖਿਆ ਵੀ ਇਸ ਨੂੰ ਮੰਨਿਆ ਜਾ ਰਿਹਾ ਹੈ। ਤੇ ਉਹ ਕਹਿੰਦੇ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਗੱਠਜੋੜ ਦੀ ਹੀ ਗੱਲਬਾਤ ਬੋਲੇਗੀ, ਕਿਉਂਕਿ ਇਹ ਵੱਖੋ ਵੱਖਰੇ ਸੁਰ ਇਹਨਾਂ ਦੋਵਾਂ ਨੇਤਾਵਾਂ ਦੇ ਸਾਹਮਣੇ ਆ ਰਹੇ ਨੇ?
ਹੂੰ ਹੂੰ ਜੋ ਤਾਂ ਬਹੁਤ ਦਿਲਚਸਪ ਸਵਾਲ ਆ ਪੋਲੀਟੀਕਲ ਤੌਰ ਤੇ ਤੁਸੀਂ ਜ਼ਿਕਰ ਕਰਦੇ ਹੋ।
ਹੂੰ
ਜੇ ਆਪਾਂ ਆਪ ਔਰ ਕਾਂਗਰਸ ਦੇ ਗੱਠਜੋੜ ਦੀ ਗੱਲ ਕਰੀਏ, ਇੱਕ ਪੁਰਾਣੀ ਕਹਾਵਤ ਹੈ, ਕਹਿੰਦੇ ਜਿਹੜੇ ਪਾਟਿਆ ਵਾ ਬਾਂਸ ਹੁੰਦਾ ਨਾ, ਉਹਦੇ 'ਚ ਕੋਈ ਸੁਰ ਕੱਢਣ ਦੀ ਕੋਸ਼ਿਸ਼ ਕਰੇ ਤਾਂ ਵੱਖਰੋ ਵੱਖਰੀਆਂ ਸੁਰਾਂ ਨਿਕਲਦੀਆਂ।
ਜੀ, ਹੂੰ
ਇਸੇ ਤਰੀਕੇ ਨਾਲ ਜਿਹੜਾ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਹੈ, ਇਹਦੇ ਜਿਹੜਾ ਵੀ ਬੋਲੀ ਬੋਲਦਾ, ਨਵਜੋਤ ਸਿੱਧੂ ਬੋਲੀ ਬੋਲਦਾ ਕਿ ਗੱਠਜੋੜ ਹੋਣਾ ਚਾਹੀਦਾ।
ਜੀ ਜੀ।
ਪ੍ਰਤਾਪ ਬਾਜਵੇ ਦੀ ਆਪਾਂ ਗੱਲ ਸੁਣਿਓ, ਕਹਿੰਦੇ ਗੱਠਜੋੜ ਬਿਲਕੁਲ ਨਹੀਂ ਹੋਣਾ ਚਾਹੀਦਾ।
ਹੂੰ
ਰਾਜਾ ਵੜਿੰਗ ਕਹਿੰਦਾ ਕਿ ਮੈਂ ਤਾਂ ਗੱਠਜੋੜ ਦੇ ਖਿਲਾਫ ਹਾਂ, ਪਰ ਸਾਡੀ ਕੇਂਦਰੀ ਲੀਡਰਸ਼ਿਪ ਜੋ ਫੈਸਲਾ ਲਏਗੀ ਉਹ ਪ੍ਰਵਾਨ ਹੈ।
ਜੀ, ਹੂੰ
ਹੁਣ ਇਹਨਾਂ ਦੇ ਜਿਹੜੇ ਇੰਚਾਰਜ ਹੈ ਪੰਜਾਬ ਕਾਂਗਰਸ ਮਾਮਲਿਆਂ ਦੇ ਦਵਿੰਦਰ ਯਾਦਵ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਦ ਤੱਕ ਦਮ ਨਾਲ ਨਹੀਂ ਬੈਠਾਂਗੇ ਜਦ ਤੱਕ ਜਿਹੜੀ ਆਪ ਦੀ ਸਰਕਾਰ ਆ ਅਗਲੇ ਤਿੰਨ ਸਾਲ 'ਚ ਪੰਜਾਬ 'ਚੋਂ ਉਖੇੜ ਨਹੀਂ ਦਿੰਦੇ ਔਰ ਇੱਥੇ ਕਾਂਗਰਸ ਦੀ ਸਰਕਾਰ ਬਣਾ ਨਹੀਂ ਲੈਂਦੇ।
ਜੀ, ਹੂੰ ਜੀ, ਹੂੰ
ਇਹ ਤਾਂ ਹੈਗੀ ਹੈ ਕਾਂਗਰਸ ਦੀ ਤਸਵੀਰ, ਕਾਂਗਰਸ ਦੀ ਬੋਲੀ ਜਿਹੜੀ ਉਸ ਆਪਾਂ ਕਹਿ ਰਹੇ ਪਾਟੇ ਵੇ ਬਾਂਸ ਦੇ ਵਿੱਚ ਜਿਹੜੀ ਵੱਖਰੀ ਸੁਰ ਨਿਕਲ ਰਹੀ ਹੈ।
ਜੀ।
ਹੁਣ ਆਪਾਂ ਉਸ ਸੁਰ ਦੀ ਗੱਲ ਕਰਦੇ ਹਾਂ ਜਿਹੜੀ ਇੱਕੋ ਪਾਰਟੀ ਆਮ ਆਦਮੀ ਪਾਰਟੀ ਦਾ ਗੱਲ ਕਰ ਰਹੇ ਹਾਂ। ਦੇਖੋ, ਰਾਘਵ ਚੱਢਾ ਪਾਰਲੀਮੈਂਟ ਮੈਂਬਰ ਹੈ ਆਪ ਦੇ ਸੀਨੀਅਰ ਆਗੂ ਹੈ।
ਜੀ, ਹੂੰ
ਮੁੱਖ ਮੰਤਰੀ bhagwant mann ਮੁੱਖ ਮੰਤਰੀ ਤਾਂ ਹਨ ਨਹੀਂ, ਪਾਰਟੀ ਦੇ ਕੱਦਾਵਰ ਆਗੂ ਹੈ, ਕੌਮੀ ਪੱਧਰ ਤੇ ਉਹਨਾਂ ਦਾ ਇੱਕ ਨਾਂ ਹੈ ਇਸ ਵੇਲੇ ਜੇ ਆਪਾਂ ਦੇਖੀਏ ਤਾਂ ਦੋਨਾਂ ਹੀ ਆਗੂਆਂ ਦੀ ਜਿਹੜੀ ਹੈਗੀ ਗੱਠਜੋੜ ਬਾਰੇ ਵੱਖਰੋ ਵੱਖਰੀ ਬੋਲੀ ਹੈ।
ਜੀ। ਹੂੰ
ਰਾਘਵ ਚੱਢਾ ਨੇ ਇੱਕ ਦਿਨ ਪਹਿਲਾਂ, ਜਦੋਂ ਆਪਾਂ ਹੁਣ ਇਸ ਮਾਮਲੇ ਦਾ ਜ਼ਿਕਰ ਕਰ ਰਹੇ ਹਾਂ, ਉਹਨਾਂ ਨੇ ਕਿਹਾ ਕਿ ਦੇਖੋ ਜਿਹੜਾ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੈ, ਇਹ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਇੱਕ ਸੁਨੇਹਾ ਦੇ ਰਹੀ ਹੈ ਕਿ ਆਪ ਤੇ ਕਾਂਗਰਸ ਤੇ ਇੰਡੀਆ ਦਾ ਜਿਹੜਾ ਗੱਠਜੋੜ ਹੈ ਇਹ ਹੁਣ ਹੁੰਜਾ ਫਿਰ ਜਿੱਤ ਹਾਸਲ ਕਰੇਗਾ ਆ ਰਹੀ ਪਾਰਲੀਮੈਂਟ ਚੋਣ ਦੇ ਮੱਦੇਨਜ਼ਰ।
ਜੀ, ਹੂੰ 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 ਜੀ।
ਉਹਨਾਂ ਕਿ ਜਿਸ ਕਦਰ ਗੱਠਜੋੜ ਹੋਇਆ ਆਪਣੇ ਆਪ 'ਚ ਬਹੁਤ ਅਹਿਮ ਹੈ, ਇਹਦੇ ਨਾਲ ਇੱਕ ਸੁਨੇਹਾ ਗਿਆ ਪੂਰੇ ਮੁਲਕ ਦੇ ਅੰਦਰ ਕਿ ਇੰਡੀਆ ਗੱਠਜੋੜ ਕਿਸ ਕਦਰ ਜਿਹੜਾ ਹੈਗਾ ਸਾਂਝੇ ਤੌਰ ਤੇ ਚੋਣ ਲੜੇਗਾ ਔਰ ਭਾਜਪਾ ਨੂੰ ਤਕੜੀ ਜਿਹੜੀ ਹਾਰ ਸ਼ਿਕਸਤ ਜਿਹੜੀ ਹੈਗੀ ਦੇਗਾ।
ਹੂੰ ਜੀ ਹੂੰ ਜੀ।
ਇਹ ਕਹਿ ਰਿਹਾ ਜਨਾਬ ਰਾਘਵ ਚੱਢਾ।
ਹੂੰ
ਦੂਜੇ ਪਾਸੇ ਆਪਾਂ ਮੁੱਖ ਮੰਤਰੀ bhagwant mann, ਮੁੱਖ ਮੰਤਰੀ bhagwant mann ਦਾ ਚਲੋ ਆਪਾਂ ਹਰ ਰੋਜ਼ ਉਹਨਾਂ ਦੀ ਗੱਲ ਸੁਣਦੇ ਵੀ ਹਾਂ, ਪਰ ਜਿਸ ਮੁੱਦੇ ਦਾ ਗੱਲ ਕਰ ਰਹੇ ਹਾਂ, ਕੱਲ ਫੇਰ ਉਹਨਾਂ ਨੇ ਇਹੀ ਗੱਲ ਦੁਹਰਾਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਪੰਜਾਬ ਹੀਰੋ ਬਣੇਗਾ, ਆਪ ਦੀ ਝੋਲੀ 'ਚ ਪਾਵਾਂਗੇ ਤੇਰਾਂ ਦੀਆਂ ਤੇਰਾਂ ਸੀਟਾਂ।
ਜੀ ਹੂੰ ਹੂੰ ਜੀ।
ਉਹ ਕਹਿੰਦੇ ਇਹਨਾਂ ਦਾ ਕੀ ਹੈ ਕਾਂਗਰਸ ਵਾਲਿਆਂ ਦਾ, ਜੇ ਆਪਾਂ ਗੱਲ ਕਰੀਏ ਬਾਜਵਾ ਕਹਿੰਦੇ ਹੋਰ ਬੋਲੀ ਬੋਲਦਾ, ਵੜਿੰਗ ਹੋਰ ਬੋਲੀ ਬੋਲਦਾ।
ਹੂੰ
ਇੱਕ ਕਹਿੰਦੇ ਅਜਿਹਾ ਨੇਤਾ ਜਿਹਨੂੰ ਬਿਜਲੀ ਮਹਿਕਮਾ ਦਿੱਤਾ ਗਿਆ ਸੀ, ਉਹਨੇ ਮਹਿਕਮਾ ਹੀ ਨਹੀਂ ਸੰਭਾਲਿਆ ਆਪਣੇ ਵੇਲੇ।
ਹੂੰ
ਜਾਣੀ ਇਹੋ ਜਿਹੇ ਕਟਾਕਸ਼ ਜਿਹੜੇ ਹੈਗੇ ਆ ਭਗਵੰਤ ਮਾਨ ਵੱਲੋਂ ਕੀਤੇ ਜਾ ਰਹੇ ਆ ਕਾਂਗਰਸ ਦੇ ਖਿਲਾਫ ਤੇ ਕਾਂਗਰਸ ਵੱਲੋਂ ਸਿੱਧੇ ਤੌਰ ਤੇ ਜਿਹੜਾ ਹੈਗਾ ਆਪ ਦੇ ਖਿਲਾਫ।
ਜੀ ਹੂੰ ਹੂੰ
ਸੋ ਬੜਾ ਇੱਕ ਤਰ੍ਹਾਂ ਦਾ ਕਨਫਿਊਜ਼ਨ, ਭੰਬਲ ਭੂਸਾ ਪਿਆ ਵਾ।
ਜੀ
ਇਸ ਭੰਬਲ ਭੂਸੇ ਦੇ ਚੱਲਦਿਆਂ ਇੱਕ ਅਹਿਮ ਤੇ ਦਿਲਚਸਪ ਸਥਿਤੀ ਇਹ ਵੀ ਹੈ, ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ ਤਾਂ ਇੱਕ ਦਿਨ ਠੀਕ ਇੱਕ ਦਿਨ ਬਾਅਦ ਦੇ ਵਿੱਚ ਚੰਡੀਗੜ੍ਹ ਦੇ ਮੇਅਰ ਦੀ ਚੋਣ ਹੋ ਰਹੀ ਹੈ, ਉੱਥੇ ਜ਼ਰੂਰ ਆਪ ਤੇ ਕਾਂਗਰਸ ਦੀ ਜਿਹੜੀ ਹੈਗੀ ਹੁਣ ਇਸ ਵੇਲੇ ਕਹੀਏ ਆਪਾਂ ਇਕਜੁੱਟਤਾ ਹੈ, ਗਲਵੱਕੜੀ ਹੈ, ਦੋਨੇ ਰਲ ਕੇ ਚੋਣ ਲੜ ਰਹੇ ਹੈ, ਔਰ ਭਾਜਪਾ ਨੂੰ ਸ਼ਿਕਸਤ ਜਿਹੜੀ ਹੈਗੀ ਤਕਰੀਬਨ ਤੈਅ ਹੈ ਕਿ ਉਹ ਹਾਰ ਦੇਣਗੇ।
ਜੀ
ਚੰਡੀਗੜ੍ਹ ਆਪਣੀ ਰਾਜਧਾਨੀ ਹੈ, ਹਰਿਆਣਾ ਦੀ ਵੀ ਰਾਜਧਾਨੀ ਹੈ ਇਸੇ ਮੇਅਰ ਦੀ ਚੋਣ ਨੂੰ ਲੈ ਕੇ ਕਾਫੀ ਘਮਸਾਨ ਮੱਚਿਆ ਹੋਇਆ।
ਜੀ।
ਕੱਲ੍ਹ ਉੱਥੇ ਇੱਕ ਬੰਟੀ ਮੈਂਬਰ ਹੈ, ਉਹ ਬੰਟੀ ਮੈਂਬਰ ਨੂੰ ਲੈ ਕੇ ਹੀ ਪਹਿਲਾਂ ਤਾਂ ਭਾਜਪਾ ਵਾਲੇ ਪਹੁੰਚ ਗਏ ਜੀ, ਇਹਨੂੰ ਜ਼ਬਰਦਸਤੀ ਕਾਂਗਰਸ ਵਾਲੇ ਲਿਜਾ ਰਹੇ ਹੈ।
ਜੀ।
ਕਾਂਗਰਸ ਵਾਲੇ ਕਹਿੰਦੇ ਸਾਡੇ ਨਾਲ ਹੈ। ਫਿਰ ਬੰਟੀ ਨੇ ਬਕਾਇਦਾ ਵੀਡੀਓ ਵਾਇਰਲ ਕੀਤੀ ਜੀ ਮੈਂ ਤਾਂ ਕਾਂਗਰਸ ਦੇ ਨਾਲ ਹਾਂ, ਕਾਂਗਰਸ ਦੇ ਨਾਲ ਹੀ ਰਹਾਂਗਾ। ਹੁੰਦਿਆਂ ਹੁੰਦਿਆਂ ਜਦੋਂ ਰਾਤ ਨੌ ਦਸ ਵੱਜ ਗਏ ਤਾਂ ਉਹ ਜਿਹੜਾ ਬੰਟੀ ਸੀਗਾ ਉਹਨੂੰ ਪਵਨ ਬਾਂਸਲ ਜਿਹੜੇ ਸਾਬਕਾ ਕੈਬਨਿਟ ਮੰਤਰੀ ਰਹੇ ਆ, ਸਾਬਕਾ ਪਾਰਲੀਮੈਂਟ ਮੈਂਬਰ ਰਹੇ ਆ ਸ਼ਹਿਰ ਦੇ, ਉਹ ਆਪਣੇ ਨਾਲ ਰਹਿ ਗਏ ਤੇ ਉਹਦੇ ਘਰ ਜਾ ਕੇ ਮੇਰੇ ਖਿਆਲ ਬੰਟੀ ਨੇ ਰਾਤ ਗੁਜ਼ਾਰੀ ਹੋਏਗੀ। ਇਸ ਤਰ੍ਹਾਂ ਮੈਂਬਰਾਂ ਦੀ ਖਿੱਚ ਧੂਹ ਜਿਹੜੀ ਹੈਗੀ ਹੈ, ਆਪ ਵਾਲੇ ਕਿਸੇ ਖੇਮੇ 'ਚ ਰੱਖ ਰਹੇ ਆ, ਭਾਜਪਾ ਵਾਲੇ ਕਿਸੇ 'ਚ, ਕਾਂਗਰਸ ਵਾਲੇ ਕਿਸੇ 'ਚ, ਆਪਣੇ ਆਪ ਸੰਭਾਲਣ ਲੱਗੇ ਆ। ਕੱਲ੍ਹ ਹੁਣ ਪਤਾ ਲੱਗੇਗਾ ਕਿ ਕੀ ਨਤੀਜਾ ਸਾਹਮਣੇ ਆਉਂਦਾ। ਪਰ ਜੋ ਸਥਿਤੀ ਇਸ ਵੇਲੇ ਬਣੀ ਵੀ ਹੈ, ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ, ਗਣਿਤ ਦੀ ਗੱਲ ਕਰ ਲਈਏ, ਤਾਂ ਉਹਦੇ ਮੁਤਾਬਕ ਜਿਹੜਾ ਹੈਗਾ ਕਾਂਗਰਸ ਤੇ ਆਪ ਦਾ ਕਾਫੀ ਹੱਥ ਉੱਪਰ ਨਜ਼ਰ ਆ ਰਿਹਾ, ਉਹਨਾਂ ਕੋਲੇ ਵੀਹ ਮੈਂਬਰ ਹੈ ਜਦੋਂ ਕਿ ਖਿੱਚ ਧੂਹ ਕੇ ਜਿਹੜਾ ਭਾਜਪਾ ਕੋਲੇ ਮੁਸ਼ਕਲ ਨਾਲ ਚੌਦਾਂ ਪੰਦਰਾਂ ਮੈਂਬਰ ਬਣਦੇ ਆ।
ਜੀ,
ਸੋ ਪਹਿਲੀ ਜਿੱਤ ਤਾਂ ਹੈ ਹੀ ਹੈ ਇੰਡੀਆ ਗੱਠਜੋੜ ਦੀ ਚੰਡੀਗੜ੍ਹ ਦੀ।
ਜੀ
ਪਰ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬ 'ਚ ਲਾਜ਼ਮੀ ਤੌਰ ਤੇ bhagwant mann ਦੀ ਸੁਰ ਹੋਰ ਹੈ, ਰਾਘਵ ਚੱਢਾ ਦੀ ਸੁਰ ਹੋਰ ਹੈ। ਕੀ ਇਹ ਹੁਣ ਸੁਰ ਦਿੱਲੀ ਜਾ ਕੇ ਇੱਕ ਸੁਰ ਹੋਏਗੀ ਕਿ ਵੱਖਰੋ ਵੱਖਰੀਆਂ ਸੁਰਾਂ ਹੀ ਰਹਿਣਗੀਆਂ?
ਜੀ
ਇਹਦੇ ਲਈ ਆਪਾਂ ਨੂੰ ਹੋਰ ਥੋੜੇ ਦਿਨ ਲੱਗਦਾ ਇੰਤਜ਼ਾਰ ਕਰਨਾ ਪਏਗਾ।
ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਚੰਡੀਗੜ੍ਹ ਚੋਣ ਦੀ ਤੁਸੀਂ ਗੱਲਬਾਤ ਕਰ ਰਹੇ ਹੋ, ਜੇਕਰ ਮੈਂ ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹਾਂ ਤਾਂ ਕਿ ਤੁਸੀਂ ਕੀ ਸੋਚਦੇ ਹੋ ਤੇ ਕਿਵੇਂ ਵੇਖਦੇ ਹੋ ਇਸ ਚੋਣ ਨੂੰ? ਕਿਉਂਕਿ ਰਾਘਵ ਚੱਢਾ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਕਹਿੰਦੇ ਕਿ ਸਾਰੀਆਂ ਵਿਰੋਧੀ ਧਿਰਾਂ ਨੇ ਉਹ ਉਹਨਾਂ ਨੇ ਉਹਨਾਂ ਦਾ ਗੱਠਜੋੜ ਹੋਇਆ ਵਾ ਤਾਂ ਉਹ ਭਾਜਪਾ ਨੂੰ ਹਾਰ ਦਾ ਮੂੰਹ ਦਿਖਾਉਣਗੇ। ਕਹਿੰਦੇ ਕਿ ਇਹ ਟ੍ਰੇਲਰ ਹੈ ਜਿਹੜਾ ਚੰਡੀਗੜ੍ਹ ਚੋਣ ਨੂੰ ਟ੍ਰੇਲਰ ਦੱਸ ਰਹੇ ਨੇ।
ਬਿਲਕੁਲ ਠੀਕ ਹੈ, ਜੋ ਜਿਹੜਾ ਉਹਨੇ ਟ੍ਰੇਲਰ ਦੀ ਗੱਲ ਕੀਤੀ ਹੈ, ਵਾਕਈ ਹੈ ਵੀ ਟ੍ਰੇਲਰ, ਕਿਉਂਕਿ ਜਦੋਂ ਦਾ ਇੰਡੀਆ ਗੱਠਜੋੜ ਦੇ ਬਾਰੇ ਚਰਚਾ ਛਿੜੀ ਹੈ, ਇੰਡੀਆ ਗੱਠਜੋੜ ਹੋਇਆ, ਇਹ ਪਹਿਲੀ ਚੋਣ ਆ। ਹਾਲਾਂਕਿ ਮੇਅਰ ਦੀ ਚੋਣ ਜਿਹੜੀ ਹੁੰਦੀ ਹੈ, ਜੇ ਆਪਾਂ ਕੌਮੀ ਪੱਧਰ ਤੇ ਦੇਖੀਏ ਤਾਂ ਕੋਈ ਬਹੁਤ ਵੱਡਾ ਮਾਮਲਾ ਨਹੀਂ ਹੈਗਾ ਮੇਅਰ ਦੀ ਚੋਣ ਇੱਕ ਸਿਟੀ ਦੀ ਚੋਣ ਹੈ, ਪਰ ਫਿਰ ਵੀ ਕਿਉਂਕਿ ਚੰਡੀਗੜ੍ਹ ਹੈ, ਚੰਡੀਗੜ੍ਹ ਦੁਨੀਆ ਭਰ 'ਚ ਇੱਕ ਤਾਂ ਜਾਣਾ ਪਛਾਣਾ ਸ਼ਹਿਰ ਹੈ, ਬਿਊਟੀਫੁਲ ਸਿਟੀ ਕਹਿੰਦੇ ਆ ਇਹਨੂੰ, ਦੇਸ਼ ਦੇ ਅੰਦਰ ਇਸ ਦੀ ਚਰਚਾ ਹੁੰਦੀ ਹੈ, ਤੇ ਇਸ ਦੇ ਮੇਅਰ ਦੀ ਚੋਣ ਜੇਕਰ ਕਾਂਗਰਸ ਔਰ ਆਪ ਵਾਲੇ ਰਲ ਕੇ ਜਿਹੜਾ ਲੜਦੇ ਆ, ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਜਿੱਤਦੇ ਆ, ਤੇ ਇਹਦਾ ਨੋਟਿਸ ਲਿਆ ਜਾਣਾ ਸੁਭਾਵਿਕ ਹੈ।
ਜੀ। ਬਿਲਕੁਲ ਜੀ,
ਤੇ ਇਹਦੇ ਨਾਲ ਦੂਜੀਆਂ ਪਾਰਟੀਆਂ ਜਿਹੜੀਆਂ ਹੈਗੀਆਂ, ਆਪ ਵਾਲੀਆਂ ਤੇ ਕਾਂਗਰਸ ਵਾਲੀਆਂ, ਬਾਕੀ ਸੂਬਿਆਂ ਦੇ ਅੰਦਰ ਵੀ ਆਪਾਂ ਗੱਲ ਕਰ ਲਈਏ, ਪੰਜਾਬ ਹੈ, ਹਰਿਆਣਾ, ਬਾਕੀ ਮੁਲਕ ਦੇ ਹਿੱਸੇ ਜਿੱਥੇ ਜਿੱਥੇ ਵੀ ਚੋਣਾਂ ਹੋਣਗੀਆਂ, ਇੰਡੀਆ ਗੱਠਜੋੜ ਇੱਕ ਉਹਦੇ ਨਾਲ ਉਤਸ਼ਾਹ ਤਾਂ, ਕਿਉਂਕਿ ਪਹਿਲੀ ਚੋਣ ਹੈ। ਇਹ ਰਾਘਵ ਚੱਢਾ ਬਿਲਕੁਲ ਠੀਕ ਕਹਿ ਰਿਹਾ ਕਿ ਪਹਿਲਾ ਸੁਨੇਹਾ ਇਹ ਜਾਏਗਾ ਕਿ ਇੰਡੀਆ ਗੱਠਜੋੜ ਨੇ ਇਸ ਦੇਸ਼ ਦੇ ਅੰਦਰ ਇਕੱਠੇ ਹੋ ਕੇ ਕੋਈ ਜਿੱਤ ਹਾਸਲ ਕੀਤੀ ਹੈ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜੇ ਆਪ ਅਤੇ ਕਾਂਗਰਸ ਇੱਥੇ ਇਕੱਠੇ ਨਾ ਹੁੰਦੇ ਤਾਂ ਇਹ ਜਿੱਤ ਭਾਜਪਾ ਦੀ ਝੋਲੀ 'ਚ ਪੈਣੀ ਸੀ।
ਜੀ ਜੀ।
ਹੁਣ ਦੋਨੇ ਇਕੱਠੇ ਹੋ ਗਏ ਆ, ਇਸ ਕਰਕੇ ਜਿਹੜੀ ਜਿੱਤ ਜਿਹੜੀ ਹੈਗੀ ਆ ਆਪ ਔਰ ਕਾਂਗਰਸ ਦੇ ਖਾਤੇ 'ਚ ਆ ਰਹੀ ਹੈ। ਜੇ ਸਥਿਤੀਆਂ ਬਣੀਆਂ ਉਹਦੇ ਤੱਕ ਆਪ ਦਾ ਮੇਅਰ ਹੋਏਗਾ, deputy mayor, senior mayor Congress ਦੇ ਹੋਣਗੇ। ਤੋਂ ਤਿੰਨ ਵੱਡੇ ਅਹੁਦੇ ਆ, ਤਿੰਨੇ ਵੱਡੇ ਅਹੁਦੇ ਹੁਣ ਇਸ ਵੇਲੇ ਕਾਂਗਰਸ ਤੇ ਆਪ ਕੋਲੇ ਜਾਂਦੇ ਨਜ਼ਰ ਆ ਰਹੇ। ਇੱਕ ਇਹ ਵੀ ਹੈ ਕਿ ਇਹਦੇ ਨਾਲ ਕੌਮੀ ਪੱਧਰ ਤੇ ਇੱਕ ਸੁਨੇਹਾ ਜਾਏਗਾ ਕਿ ਜੇ ਇਹੋ ਸੋਚ ਰੱਖੀ ਜਾਏ ਬਾਕੀ ਸੂਬਿਆਂ ਦੇ ਅੰਦਰ ਤਾਂ ਚੰਗੇ ਨਤੀਜੇ ਆ ਸਕਦੇ ਆ। ਜਦੋਂ ਆਪਾਂ ਭਗਵੰਤ ਮਾਨ ਦੀ ਤੇ ਪੰਜਾਬ ਦੀ ਗੱਲ ਕਰਦੇ ਹਾਂ ਉੱਥੇ ਬੇਸ਼ੱਕ ਭਗਵੰਤ ਮਾਨ ਵੀ ਕਹਿੰਦਾ ਕਿ ਤੇਰਾਂ ਸੀਟਾਂ ਅਸੀਂ ਲੜਾਂਗੇ, ਕਾਂਗਰਸ ਵਾਲੇ ਕਹਿ ਰਹੇ ਕਿ ਅਸੀਂ ਵੀ ਤੇਰਾਂ ਸੀਟਾਂ ਲੜਾਂਗੇ।
ਜੀ,
ਹਾਲਾਂਕਿ ਜਦੋਂ ਦਿੱਲੀ ਜਾ ਕੇ ਕੇਜਰੀਵਾਲ ਖੜਗੇ ਨੂੰ ਮਿਲਦੇ ਆ, ਰਾਹੁਲ ਗਾਂਧੀ ਨੂੰ ਮਿਲਦੇ ਆ, ਉੱਥੇ ਕੋਈ ਸਥਿਤੀ ਗੱਲਾਂ ਹੋਰ ਹੁੰਦੀਆਂ, ਪਰ ਜਦੋਂ ਪੰਜਾਬ ਆ ਜਾਂਦਾ, ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਵੱਖਰੋ ਵੱਖਰੀ ਬੋਲੀ ਬੋਲਦੀ ਹੈ। ਜਿੱਦਾਂ ਆਪਾਂ ਗਣਿਤ ਦੀ ਗੱਲ ਕਰਦੇ ਹਾਂ, ਇੱਥੇ ਵੀ ਗਣਿਤ ਦਾ ਹਿਸਾਬ ਕਿਤਾਬ ਲਾਇਆ ਜਾਵੇ, ਆਪ ਔਰ ਕਾਂਗਰਸ ਜੇ ਮਿਲ ਕੇ ਚੋਣ ਲੜਨਗੇ ਤਾਂ ਇਹਦੇ ਚੰਗੇ ਨਤੀਜੇ ਆ ਸਕਦੇ ਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਅਲੱਗ-ਅਲੱਗ ਲੜਨਗੇ ਤਾਂ ਫਿਰ ਉਹ ਪ੍ਰਸਥਿਤੀਆਂ ਦੱਸਣਗੀਆਂ। ਇੱਕ ਜਿਹੜਾ ਆਪ ਨੂੰ ਇਹਦੇ 'ਚ ਇਹ ਵੀ ਫਾਇਦਾ ਹੋ ਸਕਦਾ ਕਿ ਜੇ ਵੱਧ ਸੀਟਾਂ ਜਿੱਤਣਗੇ, ਦੇਖੋ ਆਪ ਬੇਸ਼ੱਕ ਕੌਮੀ ਪੱਧਰ ਦੀ ਪਾਰਟੀ ਆਪਣੇ ਆਪ ਨੂੰ ਦਾਅਵੇਦਾਰ ਕਹਾਉਂਦੀ ਹੈ ਕਿ ਹੁਣ ਅਸੀਂ ਨੈਸ਼ਨਲ ਪਾਰਟੀ ਬਣ ਗਏ ਹਾਂ ਪਰ ਜੇ ਦੇਖਿਆ ਜਾਵੇ ਤਾਂ ਉਹਨਾਂ ਦਾ ਆਧਾਰ ਦਿੱਲੀ ਹੈ ਇਸ ਵੇਲੇ ਜਾਂ ਪੰਜਾਬ ਹੈ।
ਜੀ ਜੀ,
ਪੰਜਾਬ 'ਚੋਂ ਜਿੰਨੀਆਂ ਪਾਰਲੀਮੈਂਟ ਦੀਆਂ ਸੀਟਾਂ ਜਿੱਤਣਗੇ ਉਨੀ ਕੁ ਸਥਿਤੀ ਜਾ ਕੇ ਪਾਰਲੀਮੈਂਟ 'ਚ ਆਪ ਦੀ ਮਜ਼ਬੂਤ ਹੋਏਗੀ।
ਜੀ।
ਸੋ ਆਪ ਦੇ ਸਾਹਮਣੇ ਵੱਡਾ ਸਵਾਲ ਹੈ ਕਿ ਵੱਧ ਸੀਟਾਂ ਹਾਸਲ ਕਰਨੀਆਂ ਜਾਂ ਆਪਣੀ ਹਉਮੈ ਰੱਖ ਕੇ ਕਿ ਅਸੀਂ ਕਾਂਗਰਸ ਨਾਲੋਂ ਵੱਡੇ ਹਾਂ, ਕਾਂਗਰਸ ਕਹਿੰਦੀ ਅਸੀਂ ਆਪ ਨਾਲੋਂ ਵੱਡੇ ਹਾਂ ਜੇ ਤਾਂ ਇਹ ਹਉਮੈ 'ਚ ਸਾਰੀਆਂ ਧਿਰਾਂ ਬਣੀਆਂ ਰਹਿਣਗੀਆਂ ਫਿਰ ਸੀਟਾਂ ਦਾ ਘਟਾ ਲੈਣਗੀਆਂ, ਗਰਦਨ ਜ਼ਰੂਰ ਆਪਣੀ ਥੋੜ੍ਹੀ ਅਕੜਾਵੀਂ ਰੱਖ ਸਕਦੇ ਆ, ਪਰ ਜੇ ਮਿਲ ਕੇ ਚੱਲਣਗੇ ਤਾਂ ਉਮੀਦ ਹੈਗੀ ਆ ਕਿ ਪਾਰਲੀਮੈਂਟ ਦੇ ਅੰਦਰ ਘੱਟੋ ਘੱਟ ਪੰਜਾਬ ਇੰਡੀਆ ਗੱਠਜੋੜ ਨੂੰ ਵਧੇਰੇ ਸੀਟਾਂ ਦੇਗਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ। ਜੀ। ਬਿਲਕੁਲ ਬਿਲਕੁਲ। ਸਰ ਸਾਹਿਬ, ਆਮ ਆਦਮੀ ਪਾਰਟੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਾਂਗਰਸ ਦੇ ਨਾਲ ਵਾਦ ਵਿਵਾਦ ਤਾਂ ਚੱਲ ਹੀ ਰਿਹਾ, ਤੇ ਦੂਜੇ ਪਾਸੇ ਜੇਕਰ ਅਕਾਲੀ ਦਲ ਦੇ ਨਾਲ ਆਮ ਆਦਮੀ ਪਾਰਟੀ ਦਾ ਆਪਾਂ ਸਿਆਸਤ ਦੇ ਤੌਰ ਤੇ ਵੀ ਕਹੀਏ ਕਿ ਕਾਫੀ ਹਲਚਲ ਮਚੀ ਹੋਈ ਹੈ। ਜਦੋਂ ਤੋਂ ਵਿਜੀਲੈਂਸ ਦੇ ਵੱਲੋਂ ਸਮਝੌਤਿਆਂ ਦੀ, ਬਿਜਲੀ ਸਮਝੌਤਿਆਂ ਦੀ ਜਾਂਚ ਸ਼ੁਰੂ ਕੀਤੀ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਸਿਆਸਤ ਭਖ ਗਈ ਹੈ। ਇੱਕ ਪਾਸੇ ਤਾਂ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਹੈ, ਤੇ ਦੂਜੇ ਪਾਸੇ ਬਿਕਰਮ ਮਜੀਠੀਆ ਕੱਲ ਨਵੀਂ ਸਿੱਟ ਸਾਹਮਣੇ ਪੇਸ਼ ਹੁੰਦੇ ਨੇ ਤੇ ਜਦੋਂ ਹੀ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਿਸ਼ਾਨੇ ਸਾਧਦੇ ਨੇ ਤੇ ਨਾਲ ਹੀ ਕਹਿੰਦੇ ਕਿ ਮੇਰੇ ਤੇ ਇੱਕ ਹੋਰ ਝੂਠਾ ਪਰਚਾ ਪਾ ਦਿਓ, ਮੈਨੂੰ ਫਿਰ ਹੀ ਤੁਸੀਂ ਜੇਲ੍ਹ 'ਚ ਸਿੱਟ ਸਕਦੇ ਹੋ। ਤਾਂ ਕਾਫੀ ਮਾਹੌਲ ਸਿਆਸਤ ਦਾ ਇਸ ਵੇਲੇ ਭਖਿਆ ਹੋਇਆ, ਕਿਉਂਕਿ ਇੱਕ ਪਾਸੇ ਤਾਂ ਚੋਣਾਂ ਨੇ ਤੇ ਦੂਜੇ ਪਾਸੇ ਪਾਰਟੀਆਂ ਆਪਸ ਦੇ ਵਿੱਚ ਉਲਝੀਆਂ ਹੋਈਆਂ ਨੇ, ਕਾਫੀ ਵਾਰ ਪਲਟਵਾਰ ਲਗਾਤਾਰ ਕੀਤੇ ਜਾ ਰਹੇ ਨੇ ਤੇ ਹੁਣ ਬਿਜਲੀ ਸਮਝੌਤਿਆਂ ਦੇ ਨਾਲ ਇੱਕ ਸਿਆਸੀ ਹਲਚਲ ਮਚੀ ਹੋਈ ਹੈ ਚਾਰੇ ਪਾਸੇ।
ਜੋ ਜਦੋਂ ਆਪਾਂ ਬਿਜਲੀ ਸਮਝੌਤਿਆਂ ਦੀ ਗੱਲ ਕਰਦੇ ਹਾਂ, ਮੈਂ ਸਮਝਦਾ ਕਿ ਪੰਜਾਬ ਦੀ ਰਾਜਨੀਤੀ 'ਚ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ ਇੱਕ ਨਵਾਂ ਚੈਪਟਰ ਜਿਹੜਾ ਓਪਨ ਹੋਣ ਜਾ ਰਿਹਾ ਹੁਣ ਵਿਜੀਲੈਂਸ ਨੇ ਮੁੱਢਲੇ ਤੌਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀ।
ਜਿਹੜੀ ਬਿਜਲੀ ਕਾਰਪੋਰੇਸ਼ਨ ਹੈ ਉਹਦੇ ਕੋਲੋਂ ਰਿਕਾਰਡ ਉਹਨਾਂ ਨੇ ਲੈ ਲਿਆ, ਮੈਂ ਦੇਖ ਰਿਹਾ ਸੀ ਜਿਹੜਾ ਪੁੱਡਾ ਹੈਗਾ ਉਹਨਾਂ ਨਾਲ ਸੰਬੰਧਿਤ ਰਿਕਾਰਡ ਸੀ ਉਹ ਵੀ ਉਹਨਾਂ ਨੇ ਲੈ ਲਿਆ।
ਜੀ।
ਉਹ ਹੁਣ ਰਿਕਾਰਡ ਖੰਗਾਲਿਆ ਜਾ ਰਿਹਾ, ਦੇਖਿਆ ਜਾ ਰਿਹਾ।
ਪਰ ਜਿਹੜੀ ਅਹਿਮ ਗੱਲ ਇਹਦੀ ਇਹ ਹੈ ਕਿ ਜਿਹੜੇ ਵੀ ਸਮਝੌਤੇ ਹੋਏ ਆ, ਇਹ ਮੁੱਖ ਤੌਰ ਤੇ ਸਮਝੌਤੇ ਹੋਏ ਆ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਦੇ ਸਮੇਂ।
ਜੀ।
ਜੇ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਬਿਜਲੀ ਮੰਤਰੀ ਵੀ ਉਸ ਵੇਲੇ ਸੁਖਬੀਰ ਬਾਦਲ ਸੀ।
ਹੂੰ।
ਦੂਜੇ ਪਾਸੇ ਬਿਕਰਮ ਮਜੀਠੀਆ, ਊਰਜਾ ਮੰਤਰਾਲਾ ਉਹਨਾਂ ਕੋਲੇ ਸੀ।
ਜੀ।
ਹੁਣ ਦੋ ਹੀ ਅਕਾਲੀ ਦਲ ਦੇ ਵੱਡੇ ਨੇਤਾ ਹੈ, ਸੁਖਬੀਰ ਬਾਦਲ, ਬਿਕਰਮ ਮਜੀਠੀਆ, ਦੋਨਾਂ ਦਾ ਹੀ ਭਗਵੰਤ ਮਾਨ ਦੇ ਨਾਲ ਜਿਹੜੇ ਮੁੱਖ ਮੰਤਰੀ ਹੈ ਪੇਚ ਫਸਿਆ ਹੋਇਆ।
ਹੂੰ। ਜੀ।
ਇੱਕ ਤਾਂ ਸਿੱਧੇ ਤੌਰ ਤੇ ਟਕਰਾਅ ਦੀ ਸਥਿਤੀ ਬਣੀ ਹੋਈ ਹੈ, ਮੁੱਖ ਮੰਤਰੀ ਭਗਵੰਤ ਮਾਨ, ਬਿਕਰਮ ਮਜੀਠੀਆ, ਸੁਖਬੀਰ ਬਾਦਲ।
ਹੂੰ। ਹੂੰ।
ਦੂਜੇ ਪਾਸੇ ਹੁਣ ਬਿਜਲੀ ਸਮਝੌਤਿਆਂ ਦੀ ਜਾਂਚ ਦਾ ਮਾਮਲਾ ਸ਼ੁਰੂ ਹੋ ਗਿਆ।
ਜੀ।
ਹੁਣ ਜਦੋਂ ਜਾਂਚ ਜਿਵੇਂ ਸ਼ੁਰੂ ਹੋਏਗੀ, ਇਹਦੇ ਨਾਲ ਪਤਾ ਨਹੀਂ ਕਈ ਨਵੇਂ ਲਾਟੂ ਬਿਜਲੀ ਨਾਲ ਜਗਣਗੇ ਕਿ ਬੁਝਣਗੇ ਇਹ ਤਾਂ ਜਾਂਚ ਦੱਸੇਗੀ।
ਜੀ,
ਪਰ ਇਹਦੇ ਨਾਲ ਇੱਕ ਖਲਬਲੀ ਜ਼ਰੂਰ ਪੰਜਾਬ 'ਚ ਨਵੇਂ ਸਿਰੇ ਤੋਂ ਮੱਚਣੀ ਸ਼ੁਰੂ ਹੋ ਗਈ ਹੈ।
ਹੂੰ।
ਕਾਰਨ ਇਹ ਹੈ ਕਿ ਇਹਦੇ ਨਾਲ ਕਈ ਅਧਿਕਾਰੀ ਜੁੜੇ ਹੋਏ ਹੈ ਕਈ ਹੋਰ ਰਾਜਸੀ ਆਗੂ ਜੁੜੇ ਹੋਏ ਹੈ।
ਜੀ,
ਇਹ ਸਿੱਧਾ ਦੋ ਸਾਬਕਾ ਮੰਤਰੀਆਂ ਦਾ ਜਾਂ ਆਗੂਆਂ ਦਾ ਮਾਮਲਾ ਨਹੀਂ, ਕਿਉਂਕਿ ਅਧਿਕਾਰੀਆਂ ਦੇ ਪੱਧਰ ਤੇ ਕੈਬਨਿਟ 'ਚ ਪ੍ਰਵਾਨਗੀ ਦੇ ਨਾਲ ਇਹ ਸਾਰੇ ਜਿਹੜੇ ਸਮਝੌਤੇ ਆ ਪ੍ਰਵਾਨ ਚੜ੍ਹੇ ਆ।
ਹੂੰ।
ਹੁਣ ਕਿਹਦੀ ਕਿਹਦੀ ਜ਼ਿੰਮੇਵਾਰੀ ਤੈਅ ਹੋਏਗੀ, ਉਹਦੇ 'ਚ ਕਿਹੜੇ ਕਿਹੜੇ ਅਧਿਕਾਰੀ ਆਉਂਦੇ ਆ, ਇਹ ਕਾਫੀ ਘਮਸਾਨ ਵਾਲਾ ਮਾਮਲਾ ਹੈ।
ਹੂੰ। ਜੀ।
ਇਹ ਵੀ ਕਿਹਾ ਜਾ ਰਿਹਾ ਜੋਤ ਕਿ ਜਿਹੜੇ ਸਮਝੌਤੇ ਹੋਏ ਆ ਕਾਫੀ ਮਹਿੰਗੇ ਹੋਏ ਆ।
ਹੂੰ।
ਜਿਵੇਂ ਕਈ ਸਮਝੌਤੇ ਸਤਾਰਾਂ ਰੁਪਏ, ਸੱਤ ਰੁਪਏ ਤੋਂ ਲੈ ਕੇ ਸਤਾਰਾਂ ਰੁਪਏ ਪਰ ਯੂਨਿਟ ਤੱਕ ਹੈ।
ਜੀ।
ਇਸ ਤਰ੍ਹਾਂ ਜਿਹੜੇ ਹੁਣ ਸਮਝੌਤੇ ਹੋ ਰਹੇ ਆ ਉਹ ਦੋ ਤਿੰਨ ਰੁਪਏ ਪਰ ਯੂਨਿਟ ਹੈ। ਜੋ ਉਹਨਾਂ ਦੇ ਕੰਪੈਰੀਜ਼ਨ 'ਚ ਦੇਖੀਏ, ਊਰਜਾ ਖੇਤਰ ਦੀ ਆਪਾਂ ਗੱਲ ਕਰ ਲਈਏ, ਦੂਜੇ ਬਿਜਲੀ ਖੇਤਰ ਦੀ ਆਪਾਂ ਗੱਲ ਕਰੀਏ, ਤਾਂ ਉਹਦੇ 'ਚ ਜਿਹੜਾ ਬਿਜਲੀ ਦੇ ਸਮਝੌਤਿਆਂ 'ਚ ਜਿਹੜੀ ਪਰ ਯੂਨਿਟ ਜਿਹੜੀ ਖਰੀਦੋ ਫਰੋਖਤ ਹੈ, ਉਹਦੇ 'ਚ ਕਾਫੀ ਉਤਰਾਅ ਚੜ੍ਹਾਅ ਹੈ।
ਜੀ,
ਸੋ ਕਿਸ ਤਰ੍ਹਾਂ ਦਾ ਆਇਆ ਉਹ, ਕਿ ਉਸ ਵੇਲੇ ਸਥਿਤੀ ਇਦਾਂ ਦੀ ਸੀ, ਦੇਸ਼ ਦੇ ਵਿੱਚ ਹੀ ਜਿਹੜਾ ਹੈਗਾ ਬਿਜਲੀ ਤੇ ਊਰਜਾ ਦਾ ਜਿਹੜਾ ਸਿਸਟਮ ਹੈ ਉਹ ਮਹਿੰਗਾ ਸੀ, ਮਹਿੰਗੇ ਸਮਝੌਤੇ ਹੋਏ।
ਹੂੰ।
ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਸਮਝੌਤੇ ਹੋਏ ਆ ਜੋਤ, ਉਹਦੇ 'ਚ ਕਈਆਂ ਜਿਹੜੇ ਰਾਜਸੀ ਆਗੂ ਹੈ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਸਮਝੌਤੇ ਹੋਏ ਆ, ਕਈ ਅਧਿਕਾਰੀਆਂ ਦੇ ਜਿਹੜੇ ਰਿਸ਼ਤੇਦਾਰ ਉਹਨਾਂ ਦੇ ਨਾਂ ਤੇ ਸਮਝੌਤੇ ਹੋਏ।
ਜੀ।
ਅਸਲ 'ਚ ਰਾਜਨੀਤੀ 'ਚ ਹੁੰਦਾ ਕੀ ਹੈ, ਇੱਕ ਪੰਜਾਬੀ ਦੀ ਬੜੀ ਪਿਆਰੀ ਕਹਾਵਤ ਹੈ, ਕਹਿੰਦੇ ਵਹਿੰਦੀ ਗੰਗਾ 'ਚ ਕੋਈ ਵੀ ਹੱਥ ਧੋ ਲੇ।
ਹੂੰ।
ਜਦੋਂ ਅਧਿਕਾਰੀਆਂ ਨੂੰ ਵੀ ਲੱਗਿਆ ਹੋਏਗਾ ਕਿ ਵੀ ਮਹਿੰਗੇ ਭਾਅ ਦੇ ਸਮਝੌਤੇ ਹੋਏ ਹੈ, ਚਾਰ ਪੈਸੇ ਬਚਣਗੇ, ਆਪਾਂ ਆਪਣੇ ਰਿਸ਼ਤੇਦਾਰ ਨੂੰ ਦਵਾ ਦਿਓ।
ਜੀ ਹੂੰ। ਜੀ।
ਇਦਾਂ ਕਿਸੇ ਰਾਜਸੀ ਆਗੂ ਨੂੰ ਲੱਗਿਆ ਹੋਏਗਾ ਕਿ ਵਹਿੰਦੀ ਗੰਗਾ ਹੈਗੀ, ਆਪਾਂ ਵੀ ਆਪਣੇ ਕਿਸੇ ਰਿਸ਼ਤੇਦਾਰ ਨੂੰ ਜਿਹੜਾ ਹੈਗਾ ਇਹਦੇ 'ਚ ਅਮੀਰ ਕਰਾ ਦਿਓ।
ਹੂੰ। ਜੀ।
ਹੁਣ ਉਦੋਂ ਤਾਂ ਉਹਨਾਂ ਦੇ ਸਮਝੌਤਿਆਂ 'ਚ ਸਾਰਿਆਂ ਦੇ ਨਾਂ ਨੂੰ ਪੈ ਕੇ ਆ ਗਏ।
ਹੂੰ।
ਹੁਣ ਜਦੋਂ ਇਹ ਜਾਂਚ ਦੀਆਂ ਜਿਹੜੀਆਂ ਹੈਗੀਆਂ ਪਰਤਾਂ ਖੁੱਲਣਗੀਆਂ, ਇਹਦੇ ਨਾਲ ਪਤਾ ਨਹੀਂ ਕੌਣ ਕੌਣ ਅੱਗੇ ਸਾਹਮਣੇ ਆਉਣਗੇ, ਕਿੰਨਾ ਕਿੰਨਾ ਤੇ ਕੇਸ ਬਣਨਗੇ।
ਜੀ,
ਜਿਵੇਂ ਪਿਛਲੇ ਸਮੇਂ 'ਚ ਆਪਾਂ ਗੱਲ ਕਰਦੇ ਸੀਗੇ, ਸਾਧੂ ਸਿੰਘ ਧਰਮਸੋਤ ਦੀ ਗੱਲ ਕਰਦੇ ਹਾਂ ਆਪਾਂ, ਗਿਲਜੀਆਂ ਦੀ ਗੱਲ ਕਰਦੇ ਹਾਂ, ਆਸ਼ੂ ਦੀ ਗੱਲ ਕਰਦੇ ਹਾਂ, ਹੋਰ ਕਈ ਮੰਤਰੀਆਂ ਦੀ ਗੱਲ ਕਰਦੇ ਹਾਂ, ਉਹ ਸੀ ਕਾਂਗਰਸ ਨਾਲ ਸੰਬੰਧਿਤ।
ਜੀ, ਹੂੰ। ਜੀ,
ਇਹ ਜਿਹੜਾ ਮਾਮਲਾ ਹੈ ਖਾਸ ਤੌਰ ਤੇ ਉਚੇਚੇ ਤੌਰ ਤੇ ਮਾਮਲਾ ਅਕਾਲੀ ਦਲ ਦੀ ਲੀਡਰਸ਼ਿਪ ਨਾਲ, ਉਹਨਾਂ ਨਾਲ ਸੰਬੰਧਿਤ ਹੈ।
ਹੂੰ। ਜੀ।
ਇਸ ਕਰਕੇ ਵੀ ਇੱਕ ਗੱਲ ਜਿਹੜੀ ਹੈਗੀ ਉੱਭਰ ਕੇ ਸਾਹਮਣੇ ਆ ਰਹੀ ਹੈ, ਕਹਿੰਦੇ ਸੁਖਬੀਰ ਬਾਦਲ, ਕਿਉਂਕਿ ਉਹਨਾਂ ਨੇ ਮਾਣਹਾਨੀ ਦਾ ਕੇਸ ਕਰਤਾ ਭਗਵੰਤ ਮਾਨ ਤੇ, ਇਸ ਕਰਕੇ ਕਹਿੰਦੇ ਹੁਣ bhagwant mann ਨੇ ਵੀ ਜਵਾਬੀ ਕਾਰਵਾਈ ਸ਼ੁਰੂ ਕਰਤੀ ਹੈ।
ਜੀ।
ਹੁਣ ਜਵਾਬੀ ਕਾਰਵਾਈ ਉਹਦੇ ਕਰਕੇ ਕੀਤੀ ਹੈ ਜਾਂ bhagwant mann ਵੈਸੇ ਕਹਿ ਰਿਹਾ?
ਹੂੰ
ਦੇਖੋ, bhagwant mann ਨੂੰ ਜਿੱਦਾਂ ਮੈਂ ਕਹਿਣਾ ਕਿ ਆਪਾਂ ਹਰ ਰੋਜ਼ ਸੁਣਦੇ ਹਾਂ, ਉਹ ਕਹਿੰਦਾ ਕਿ ਜਿਹਨੇ ਵੀ ਪੰਜਾਬ ਨੂੰ ਲੁੱਟਿਆ, ਕੁੱਟਿਆ, ਚਾਹੇ ਵੀਹ ਸਾਲ ਪਹਿਲਾਂ ਲੁੱਟਿਆ, ਚਾਹੇ ਪੱਚੀ ਸਾਲ ਪਹਿਲਾਂ ਲੁੱਟਿਆ, ਕਹਿੰਦਾ ਪੈਸੇ ਪੈਸੇ ਦਾ ਹਿਸਾਬ ਕਿਤਾਬ ਮੈਂ ਲਊਂਗਾ।
ਬਿਲਕੁਲ, ਹੂੰ ਜੀ।
ਹੁਣ ਜੇ ਉਹ ਲੁੱਟਣ ਦੇ ਮਾਮਲੇ ਦੇਖੀਏ, ਜੇ ਇਹ ਗੱਲ ਕਰੀਏ, ਕਿਉਂਕਿ ਬਿਜਲੀ ਸਮਝੌਤਿਆਂ ਦੀ ਗੱਲ ਜਿਹੜੀ ਮਹਿੰਗੇ ਭਾਅ ਸਮਝੌਤੇ ਹੋਏ ਆ, ਇਹ ਜੋ ਇਹ ਮੁੱਦਾ ਕੋਈ ਅਚਾਨਕ ਨਹੀਂ ਉੱਠਿਆ।
ਹੂੰ ਜੀ, ਹੂੰ
ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਵੀ ਇਹ ਗੱਲ ਉੱਠਦੀ ਰਹੀ ਹੈ।
ਜੀ।
ਉਦੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਜੇ ਆਪਾਂ ਗੱਲ ਕਰੀਏ, ਹਾਲਾਂਕਿ ਥੋੜ੍ਹੇ ਸਮੇਂ ਤੱਕ ਉਹ ਮੁੱਖ ਮੰਤਰੀ ਰਹੇ, ਉਹਨਾਂ ਦੇ ਸਮੇਂ ਵੀ ਕਮਿਸ਼ਨ ਬਣਿਆ, ਜਾਂਚ ਸ਼ੁਰੂ ਹੋਈ, ਪਰ ਉਹ ਜਾਂਚ ਕਿਸੇ ਸਿਰੇ ਨਹੀਂ ਲੱਗੀ, ਸਮਾਂ ਵੀ ਬੜਾ ਘੱਟ ਸੀ ਤੇ ਉਸ ਤੋਂ ਬਾਅਦ ਚੋਂ ਕਮਿਸ਼ਨ ਵਗੈਰਾ ਤਾਂ ਕਿਧਰੇ ਆਈ ਗਈ ਗੱਲ ਹੋ ਗਈ, ਕੋਈ ਗੱਲ ਅੱਗੇ ਨੇਪਰੇ ਚੜ੍ਹੀ ਨਹੀਂ ਹੈ।
ਹੂੰ ਜੀ, ਹੂੰ ਹੂੰ ਜੀ। ਹੂੰ
ਪਰ ਜਾਣੀ ਇਹ ਪੜਤਾਲ ਦਾ ਮਾਮਲਾ ਕੋਈ ਨਵਾਂ ਨਹੀਂ, ਪਹਿਲਾਂ ਵੀ ਇਹ ਵਿਧਾਨ ਸਭਾ 'ਚ ਮੈਂ ਬੀਇੰਗ ਏ ਜਰਨਲਿਸਟ ਜਿਹੜਾ ਦੇਖਦਾ ਰਿਹਾ ਕਿ ਪੰਜਾਬ ਵਿਧਾਨ ਸਭਾ 'ਚ ਵੀ ਬਿਜਲੀ ਦੇ ਮਹਿੰਗੇ ਭਾਅ ਦੇ ਸਮਝੌਤਿਆਂ ਨੂੰ ਲੈ ਕੇ ਸਵਾਲ ਉੱਠਦੇ ਰਹੇ ਆ ਕਿ ਮਹਿੰਗੇ ਸਮਝੌਤੇ ਹੋਏ ਆ।
ਜੀ ਹੂੰ ਜੀ।
ਦੇਸ਼ ਦੇ ਕਈ ਸੂਬੇ ਅਜਿਹੇ ਆ ਜਿਹਦੇ ਮੁਕਾਬਲੇ 'ਚ ਊਰਜਾ ਦੀ ਗੱਲ ਕਰ ਲਈਏ, ਬਿਜਲੀ ਦੀ ਗੱਲ ਕਰ ਲਈਏ, ਜਿੱਥੇ ਵੀ ਪ੍ਰਾਈਵੇਟ ਫਰਮਾਂ ਨਾਲ ਸਮਝੌਤੇ ਹੋਏ ਆ, ਉਹ ਕਾਫੀ ਇੱਥੋਂ ਹੇਠਲੀ ਪੱਧਰ ਤੇ ਸਸਤੀਆਂ ਦਰਾਂ ਤੇ ਹੋਏ ਆ।
ਹੂੰ ਜੀ।
ਸੋ ਜਿਵੇਂ ਜਾਂਚ ਹੋਏਗੀ, ਜਾਂਚ ਦੇ ਨਾਲ ਇਹਦੀਆਂ ਪਰਤਾਂ ਖੁੱਲਣਗੀਆਂ, ਸਾਹਮਣੇ ਆਉਣਗੇ ਸਾਰੇ ਮਾਮਲੇ।
ਹੂੰ
ਪਰ ਇਹ ਜ਼ਰੂਰ ਹੈ ਕਿ ਅਕਾਲੀ ਦਲ ਵੱਲੋਂ ਇਹ ਕਿਹਾ ਜਾ ਰਿਹਾ ਹੈ, ਚਾਹੇ ਸੁਖਬੀਰ ਬਾਦਲ ਹੈ, ਬਿਕਰਮ ਮਜੀਠੀਆ ਹੈ, ਦੋਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਬਦਲੇ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਹੂੰ
ਆਪਾਂ ਸਾਰੇ ਜਾਣਦੇ ਹਾਂ ਕਿ ਬਿਕਰਮ ਮਜੀਠੀਆ ਇੱਕ ਦਿਨ ਪਹਿਲਾਂ ਜਿਹੜਾ ਵਿਜੀਲੈਂਸ ਦੇ ਸਾਹਮਣੇ ਵੀ ਪੇਸ਼ ਹੋਏ, ਉਹਨਾਂ ਤੇ ਆਲਰੇਡੀ ਡਰੱਗ ਦੇ ਮਾਮਲੇ ਨੂੰ ਲੈ ਕੇ ਹੋਰ ਇੱਦਾਂ ਦੇ ਕੇਸ ਜਿਹੜੇ ਕਿ ਵਿਜੀਲੈਂਸ ਵੱਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਜੀ ਹੂੰ ਬਿਲਕੁਲ ਜੀ।
ਉਹ ਇਹ ਵੀ ਕਹਿ ਰਿਹਾ ਕਿ ਉਹ ਹੋਰ ਝੂਠਾ ਕੇਸ ਪਾ ਕੇ ਤਾਂ ਕਹਿੰਦੇ ਮੈਨੂੰ ਫਸਾਇਆ ਜਾ ਸਕਦਾ, ਪਰ ਮੇਰੇ ਖਿਲਾਫ ਸਰਕਾਰ ਕੋਲ ਕੁਝ ਵੀ ਨਹੀਂ ਲੱਭਣ ਲਈ।
ਹੂੰ ਬਿਲਕੁਲ।
ਸੋ ਇਹੋ ਜਿਹੀ ਸਥਿਤੀ 'ਚ ਹੁਣ ਵਿਜੀਲੈਂਸ ਦੀ ਜਾਂਚ ਜਦੋਂ ਸ਼ੁਰੂ ਹੋਏਗੀ, ਸਿੱਧੇ ਤੌਰ ਤੇ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਦੋਨਾਂ ਦੇ ਨਾਂ, ਇੱਕ ਦਾ ਊਰਜਾ ਨਾਲ ਸੰਬੰਧ ਹੈ, ਇੱਕ ਦਾ ਬਿਜਲੀ ਨਾਲ ਸੰਬੰਧਿਤ ਹੈ।
ਹੂੰ ਜੀ ਹੂੰ ਜੀ ਹੂੰ
ਸਮਝੌਤੇ ਕਿੰਨੇ ਮਹਿੰਗੇ ਹੋਏ ਹੈ, ਕਿੰਨੇ ਸਸਤੇ ਹੋਏ ਹੈ, ਇਹਦੀ ਜਵਾਬਦੇਹੀ ਜੇ ਆਉਣ ਵਾਲੇ ਦਿਨਾਂ 'ਚ ਹੋਏਗੀ ਤਾਂ ਲੱਗਦਾ ਹੈ ਕਿ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਲਈ ਨਵੇਂ ਸਿਰੇ ਤੋਂ ਹੋਰ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ।
ਜੀ, ਹੂੰ ਬਿਲਕੁਲ ਬਿਲਕੁਲ। ਸੋ ਸਾਹਿਬ, ਇੱਕ ਪਾਸੇ ਜੇਕਰ ਵੇਖੀਏ ਤਾਂ ਚੋਣਾਂ ਨੂੰ ਲੈ ਕੇ ਜਿਹੜੇ ਸਿਆਸੀ ਨੇਤਾ ਨੇ ਉਹ ਆਪਸ ਦੇ ਵਿੱਚ ਉਲਝੇ ਹੋਏ ਨੇ, ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ, ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵੀ ਹੱਲਾ ਬੋਲ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਲੰਘੇ ਕੱਲ੍ਹ ਹੀ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਰਾਜੇਵਾਲ ਧੜੇ ਦੇ ਨਾਲ ਪੰਜ ਕਿਸਾਨ ਜਥੇਬੰਦੀਆਂ ਹੋਰ ਆ ਕੇ ਸ਼ਾਮਲ ਹੋ ਗਈਆਂ ਨੇ, ਤਾਂ ਉਹਨਾਂ ਦੇ ਵੱਲੋਂ ਇਕੱਠਿਆਂ ਇੱਕ ਮੀਟਿੰਗ ਕੀਤੀ ਗਈ।
ਜੀ।
ਮੀਟਿੰਗ ਦੇ ਵਿੱਚ ਇਹ ਗੱਲਬਾਤ ਹੋਈ ਕਿ ਛੱਬੀ ਜਨਵਰੀ ਨੂੰ ਜੋ ਟਰੈਕਟਰ ਮਾਰਚ ਕੱਢਿਆ ਜਾਣਾ, ਉਸ ਦੇ ਵਿੱਚ ਵੱਧ ਚੜ੍ਹ ਕੇ ਪੰਜਾਬ ਦੇ ਲੋਕਾਂ ਨੂੰ, ਬੱਚਿਆਂ ਸਮੇਤ ਔਰਤਾਂ ਸਮੇਤ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਣਾ। ਕਹਿੰਦੇ ਕਿ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇਹ ਪ੍ਰਦਰਸ਼ਨ ਹੋਵੇਗਾ, ਕਾਲ ਦਿੱਤੀ ਗਈ ਹੈ ਪ੍ਰਦਰਸ਼ਨ ਦੀ।
ਜਦੋਂ ਕਿਸਾਨਾਂ ਦੀ ਗੱਲ ਜ਼ਰੂਰ ਜੇ ਹੋਵੇ ਤਾਂ ਆਪਾਂ ਨੂੰ ਕਰਨੀ ਚਾਹੀਦੀ ਹੈ, ਕਰਨੀ ਬਣਦੀ ਵੀ ਹੈ, ਕਿਉਂਕਿ ਇਹ ਧਿਰ ਹੈ ਜਿਨ੍ਹਾਂ ਨੇ ਨਾ ਤਾਂ ਸੱਤਾ ਸੰਭਾਲਣੀ ਹੈ, ਨਾ ਕਿਸੇ ਨੇ ਮੰਤਰੀ ਬਣਨਾ, ਨਾ ਕਿਸੇ ਨੇ ਸੰਤਰੀ ਬਣਨਾ, ਨਾ ਮੁੱਖ ਮੰਤਰੀ ਬਣਨਾ ਹੈ।
ਜੀ। ਹੂੰ
ਇਹ ਕਹਿੰਦੇ ਕਿ ਅਸੀਂ ਆਮ ਲੋਕਾਂ ਦੀ, ਕਿਸਾਨਾਂ ਦੇ ਹਿੱਤ ਦੀ ਲੜਾਈ ਲੜ ਰਹੇ ਹਾਂ। ਇਹਦੇ ਬਾਰੇ ਕੋਈ ਦੋ ਰਾਏ ਵੀ ਨਹੀਂ ਹੈ।
ਹੂੰ ਬਿਲਕੁਲ।
ਆਪਾਂ ਜਾਣਦੇ ਹਾਂ ਕਿ ਕਿਸਾਨ ਜਥੇਬੰਦੀਆਂ ਉਹਨਾਂ 'ਚ ਆਪਸ ਵਿੱਚ ਚਾਹੇ ਬੇਸ਼ੱਕ ਵਖਰੇਵੇਂ ਵੀ ਹੋਣ, ਪਰ ਲੜਦੇ ਤਾਂ ਕਿਸਾਨਾਂ ਲਈ ਹੈ ਨਾ।
ਜੀ ਬਿਲਕੁਲ।
ਕੋਈ ਰੇਲਵੇ ਟਰੈਕ ਤੇ ਬੈਠਦਾ, ਆਪਾਂ ਅੱਗੇ ਵੀ ਕਹਿੰਦੇ ਨੇ ਕਿ ਏਡੇ ਏਡੇ ਉੱਥੇ ਪੱਥਰ, ਤਿੱਖੇ ਪੱਥਰ ਹੁੰਦੇ ਆ, ਜਿੱਥੇ ਜਾ ਕੇ ਉਹ ਧਰਨੇ ਦਿੰਦੇ ਆ।
ਹੂੰ ਜੀ।
ਇਹੋ ਜਿਹੀਆਂ ਸਰਦੀਆਂ, ਕਕਰੀਲੀਆਂ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਉਹ ਧਰਨੇ ਦਿੰਦੇ ਆ, ਬਰਸਾਤਾਂ 'ਚ ਧਰਨੇ ਦਿੰਦੇ ਆ, ਜਦੋਂ ਸਿਰੇ ਦੀ ਗਰਮੀ ਹੁੰਦੀ ਹੈ ਉਦੋਂ ਦਿੱਲੀ ਜਾ ਕੇ ਬੈਠੇ ਰਹੇ ਆ।
ਹੂੰ ਜੀ। ਹੂੰ
ਸੋ ਇਹ ਅੰਦੋਲਨ ਦੀ ਇੱਕ ਰੂਪਰੇਖਾ, ਜਿਹੜੇ ਕਿਸਾਨ ਆਪਣੇ ਮੁੱਦਿਆਂ ਨੂੰ ਲੈ ਕੇ ਲੜਾਈ ਲੜ ਰਹੇ ਆ।
ਹੂੰ
ਹੁਣ ਜਿਹੜਾ ਕੱਲ੍ਹ ਜਲੰਧਰ ਦੇ ਵਿੱਚ ਇਹ ਸਾਰੀਆਂ ਜਥੇਬੰਦੀਆਂ, ਤਕਰੀਬਨ ਸੈਂਤੀ ਅਠੱਤੀ ਜਥੇਬੰਦੀਆਂ ਦਾ ਉੱਥੇ ਕਨਵੈਨਸ਼ਨ ਸੀ, ਇਕੱਠ ਸੀ ਜਲੰਧਰ 'ਚ।
ਜੀ ਹੂੰ ਜੀ।
ਉੱਥੇ ਉਹਨਾਂ ਨੇ ਫੈਸਲਾ ਲਿਆ ਕਿ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਹੈਗਾ, ਦੇਸ਼ ਭਰ ਦੇ ਵਿੱਚ ਜਿਹੜੀਆਂ ਰਾਜਧਾਨੀਆਂ, ਸਾਰੀਆਂ ਰਾਜਧਾਨੀਆਂ ਦੇ ਵਿੱਚ ਟਰੈਕਟਰ ਮਾਰਚ ਵੱਖ-ਵੱਖ ਕਿਸਾਨ ਜਥੇਬੰਦੀਆਂ ਉਹਨਾਂ ਦੀ ਅਗਵਾਈ ਕਰਨੀਆਂ।
ਹੂੰ ਹੂੰ ਜੀ ਹੂੰ
ਕੱਲ੍ਹ ਦਾ ਜਿਹੜਾ ਸੰਮੇਲਨ ਸੀ ਉਹਦੇ 'ਚ ਵੀ ਕੋਈ ਬਿਹਾਰ ਦਾ ਸੀ, ਕੋਈ ਬੰਗਾਲ ਦਾ ਸੀ, ਕੋਈ ਮਹਾਰਾਸ਼ਟਰ ਦਾ ਸੀ, ਯਾਨੀ ਦੇਸ਼ ਦੇ ਸਾਰੇ ਹਿੱਸਿਆਂ ਤੋਂ ਕਿਸਾਨ ਆਗੂ ਕੱਲ੍ਹ ਉੱਥੇ ਆਏ ਵੀ ਸੀ, ਜੁੜੇ ਵੀ ਸੀ।
ਜੀ, ਹੂੰ ਬਿਲਕੁਲ ਬਿਲਕੁਲ।
ਸੋ ਸਮੂਹਕ ਤੌਰ ਤੇ ਇੱਕ ਫੈਸਲਾ ਲਿਆ ਗਿਆ ਕਿ ਛੱਬੀ ਜਨਵਰੀ ਨੂੰ ਜਿਹੜਾ ਹੈਗਾ ਟਰੈਕਟਰ ਮਾਰਚ ਜਿਹੜਾ ਹੈਗਾ, ਟਰੈਕਟਰ ਪਰੇਡ ਕੀਤੀ ਜਾਏਗੀ।
ਹੂੰ ਹੂੰ
ਮੁੱਦੇ ਉਹੀ ਹੋਣਗੇ ਕਿ ਕਿਸਾਨਾਂ ਨੂੰ ਐਮ ਐਸ ਪੀ ਦੇ ਮੁੱਦੇ ਤੇ ਕੇਂਦਰ ਨੇ ਵਾਅਦਾ ਕੀਤਾ ਸੀ, ਕਿਉਂ ਮੁੱਕਰ ਗਏ ਆ?
ਬਿਲਕੁਲ ਜੀ ਹੂੰ
ਕਿਸਾਨਾਂ ਦੇ ਖਿਲਾਫ ਜਿਹੜੇ ਕੇਸ ਬਣਾਏ ਗਏ ਆ ਉਹ ਕੇਸ ਵਾਪਸ ਲਏ ਜਾਣ।
ਜੀ।
ਲਖੀਮਪੁਰ ਖੀਰੀ ਜਿੱਥੇ ਕਿਸਾਨ ਦਰੜੇ ਗਏ, ਅਜੇ ਤੱਕ ਉਹਨਾਂ ਨੂੰ ਕੋਈ ਨਿਆਂ ਤੇ ਇਨਸਾਫ ਨਹੀਂ ਮਿਲਿਆ।
ਹੂੰ ਬਿਲਕੁਲ ਜੀ।
ਕਰਜ਼ਾ ਚਾਹੇ ਕਿਸਾਨ ਹੈ ਤੇ ਚਾਹੇ ਮਜ਼ਦੂਰ ਹੈ, ਉਹ ਕਹਿੰਦੇ ਕਰਜ਼ੇ ਤੇ ਲਕੀਰ ਫੇਰੀ ਜਾਏ।
ਹੂੰ ਜੀ। ਹੂੰ
ਤੁਸੀਂ ਜਿਹੜੇ ਕਾਰਪੋਰੇਟ ਹਾਊਸੇਜ ਹੈ, ਕਰੋੜਾਂ ਕਰੋੜਾਂ ਅਰਬਾਂ ਰੁਪਏ ਦੇ ਕਰਜ਼ੇ ਉਹਨਾਂ ਨੂੰ ਮਾਫ ਕਰ ਦਿੰਦੇ ਹੋ, ਕਿਸਾਨ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ?
ਹੂੰ ਹੂੰ ਜੀ।
ਪਾਣੀਆਂ ਦੇ ਮੁੱਦੇ ਦੀ ਗੱਲ ਹੋਏਗੀ, ਹੋਰ ਜਿਹੜੇ ਖੇਤੀ ਨਾਲ ਜੁੜੇ ਹੋਏ ਜਿਹੜੇ ਕਾਰੋਬਾਰ ਧੰਦੇ ਆ ਉਹਨਾਂ ਦੀ ਗੱਲ ਹੋਏਗੀ, ਖੇਤੀ ਨੀਤੀ ਦੀ ਗੱਲ ਹੋਏਗੀ।
ਹੂੰ ਬਿਲਕੁਲ। ਹੂੰ
ਸਭ ਤੋਂ ਵੱਡੀ ਗੱਲ ਇਹ ਵੀ ਕਹੀ ਗਈ ਹੈ, ਉਹਨਾਂ ਨੇ ਕਿਹਾ ਕਿ ਪਾਰਲੀਮੈਂਟ ਦੀਆਂ ਇਲੈਕਸ਼ਨਸ ਆ ਰਹੀਆਂ, ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਹੈ ਉਹ ਕਹਿੰਦੇ ਕਿਸਾਨ ਵਿਰੋਧੀ ਸਰਕਾਰ ਹੈ, ਇਸ ਕਰਕੇ ਜਿਹੜਾ ਹੈਗਾ ਅਸੀਂ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨਸ ਹੈ ਭਾਜਪਾ ਨੂੰ ਹਰਾਵਾਂਗੇ।
ਜੀ। ਹੂੰ ਜੀ। ਹੂੰ
ਟਰੈਕਟਰ ਮਾਰਚ ਦਾ ਇਹ ਵੀ ਏਜੰਡਾ ਹੈ ਕਿ ਭਾਜਪਾ ਦੇ ਖਿਲਾਫ ਦੇਸ਼ ਦੇ ਅੰਦਰ ਪੂਰਾ ਕਿਸਾਨ ਜਿਹੜਾ ਹੈਗਾ ਇੱਕ ਅੰਦੋਲਨ ਖੜਾ ਕਰੇਗਾ ਕਿ ਹੁਣ ਇੱਕ ਮੌਕਾ ਆਇਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਕਿਸਾਨਾਂ ਨਾਲ ਕੀਤੀ, ਕਿਸਾਨ ਅੰਦੋਲਨ ਨਾਲ ਕੀਤੀ, ਉਹਦਾ ਹਿਸਾਬ ਕਿਤਾਬ ਹੁਣ ਲਿਆ ਜਾਵੇ, ਇਹਦੇ ਖਿਲਾਫ ਲਾਮਬੰਦੀ ਕੀਤੀ ਜਾਏ।
ਜੀ। ਹੂੰ ਬਿਲਕੁਲ। ਹੂੰ ਜੀ, ਹੂੰ ਬਿਲਕੁਲ। ਹੂੰ
ਉਹ ਇੱਕ ਸੁਨੇਹਾ ਵੀ ਆ। ਸੋ ਜਿਹੜਾ ਸਾਰਾ ਰਲਾ ਮਿਲਾ ਕੇ ਜਿਹੜਾ ਸਾਰੀਆਂ ਛੱਤੀ ਚਾਲੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹ ਟਰੈਕਟਰ ਮਾਰਚ ਵੀ ਕਰਨੀਆਂ, ਇਹਨਾਂ ਮੁੱਦਿਆਂ ਤੇ ਕਾਲ ਵੀ ਦੇ ਰਹੀਆਂ।
ਹੂੰ ਜੀ। ਹੂੰ
ਔਰ ਫਰਵਰੀ ਦੇ ਵਿੱਚ ਦੇਸ਼ ਦੀਆਂ ਜਿਹੜੀਆਂ ਟ੍ਰੇਡ ਯੂਨੀਅਨਾਂ, ਵੱਖ-ਵੱਖ ਟ੍ਰੇਡ ਯੂਨੀਅਨਾਂ ਹੈਗੀਆਂ, ਉਹਨਾਂ ਵੱਲੋਂ ਵੀ ਕੇਂਦਰ ਸਰਕਾਰ ਦੇ ਖਿਲਾਫ ਆਪਣੇ ਮੁੱਦਿਆਂ ਨੂੰ ਲੈ ਕੇ ਇੱਕ ਰੋਜ਼ਾ ਹੜਤਾਲ ਦਾ, ਬੰਦ ਦਾ ਸੱਦਾ ਦਿੱਤਾ ਗਿਆ।
ਜੀ, ਹੂੰ
ਕਿਸਾਨ ਜਥੇਬੰਦੀਆਂ ਨੇ ਇਹ ਵੀ ਕਿਹਾ ਕਿ ਪੇਂਡੂ ਖੇਤਰ 'ਚ ਅਸੀਂ ਡਟ ਕੇ ਹਮਾਇਤ ਕਰਾਂਗੇ।
ਬਿਲਕੁਲ।
ਸੋ ਇੱਕ ਤਰ੍ਹਾਂ ਦਾ ਜਿਹੜਾ ਇਕਜੁੱਟਤਾ ਹੈਗੀ, ਲੜਨ ਵਾਲੀਆਂ ਜਿਹੜੇ ਜਥੇਬੰਦੀਆਂ, ਉਹਨਾਂ ਦਾ ਇਸ ਦੇਸ਼ ਦੇ ਅੰਦਰ ਇਕੱਠ ਜਾਂ ਏਕਾ ਜਿਹੜਾ ਵਾਧਾ ਵੀ ਨਜ਼ਰ ਆ ਰਿਹਾ, ਔਰ ਇਹ ਸੁਨੇਹਾ ਹੈ ਜਿਸ ਸੁਨੇਹੇ ਦੀ ਆਪਾਂ ਗੱਲ ਕਰ ਰਹੇ ਹਾਂ।
ਹੂੰ ਜੀ। ਹੂੰ ਬਿਲਕੁਲ ਬਿਲਕੁਲ। ਤਾਂ ਧੰਨਵਾਦ ਜਗਤਾਰ ਸਿੰਘ ਸੰਧੂ ਜੀ ਤਮਾਮ ਗੱਲਾਂ ਬਾਤਾਂ ਕਰਨ ਦੇ ਲਈ।
ਮਿਹਰਬਾਨੀ।
ਸੋ ਅੱਜ ਦੇ NEWS BEHIND NEWS programme ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ ਵੱਡੇ ਮੁੱਦਿਆਂ ਤੇ, ਵੱਡੀਆਂ ਖਬਰਾਂ ਤੇ ਗੱਲਬਾਤ ਕਰਨ ਦੇ ਲਈ। ਜਾਂਦੇ ਜਾਂਦੇ ਦਰਸ਼ਕਾਂ ਨੂੰ ਅਸੀਂ ਇੱਕ ਹੋਰ ਜਾਣਕਾਰੀ ਦੇ ਦਈਏ ਕਿ Global Punjab TV ਦੇ ਸਾਰੇ ਜਿੰਨੇ ਵੀ ਪ੍ਰੋਗਰਾਮ ਨੇ, ਤੁਸੀਂ ਹੋਰ ਨੈਟਵਰਕ ਦੇ ਨਾਲ ਨਾਲ ਹੁਣ ਅਮਰੀਕਾ ਦੇ ਵਿੱਚ ਸਲਿੰਕ ਤੇ ਵੀ ਵੇਖ ਸਕਦੇ ਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Global Punjab TV. ਸਤਿ ਸ਼੍ਰੀ ਅਕਾਲ।